ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜ਼ੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰੇਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜ਼ੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰੇਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ।
ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ ਕਾਈਪੋਰਾ ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜ਼ੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ।
ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੀ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੀ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ।
ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ ਕਾਈਪੋਰਾ ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ, ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ। ਦੇਸ਼ ਦੀ ਸਭ ਤੋਂ ਵਿਵਾਦਿਤ ਮੇਅਰ ਚੋਣਾਂ ਦੇ ਵਿੱਚੋਂ ਇੱਕ ਦੂਜੇ ਨੰਬਰ ਤੇ ਰਹੇ ਉਮੀਦਵਾਰ ਦੀ ਮੁੜ ਗਿਣਤੀ ਦੀ ਅਰਜ਼ੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਈਵੀ ਨੇਤਾ ਸਨੇ ਟੋਨ ਸਿਰਫ 21 ਵੋਟਾਂ ਦੇ ਅੰਤਰ ਨਾਲ Kaipara ਦੇ ਮੇਅਰ ਅਹੁਦੇ ਤੋਂ ਹਾਰ ਗਏ ਸਨ। ਉਹਨਾਂ ਨੂੰ ਪੁਰਾਣੇ ਡਿਪਟੀ ਮੇਅਰ ਯੋਨਾਥਨ ਲਾਰਸਨ ਨੇ ਹਰਾਇਆ, ਜਦਕਿ ਪਿਛਲੇ ਦੋ ਵਾਰ ਦੇ ਮੇਅਰ ਜੇਸਨ ਸਮਿਥ ਟੇਨ ਤੋਂ 36 ਵੋਟਾਂ ਦੇ ਨਾਲ ਪਿੱਛੇ ਰਹੇ ਸਨ। ਸ਼ੁਰੂਆਤੀ ਨਤੀਜੇ ਦੇ ਵਿੱਚ ਸਿਰਫ 5 ਵੋਟਾਂ ਦਾ ਫਰਕ ਸੀ, ਜਿਸ ਕਰਕੇ ਇਹ ਚੋਣ ਕਾਫੀ ਦਿਲਚਸਪ ਅਤੇ ਚਰਚਾ ਦੇ ਵਿੱਚ ਰਹੀ ਸੀ। ਸੋਮਵਾਰ ਨੂੰ ਟੇਨ ਨੇ ਵੰਗਾਰਈ ਜ਼ਿਲ੍ਹਾ ਅਦਾਲਤ ਵਿੱਚ ਨਿਆਇਕ ਪੁਨਰਗਿਣਤੀ ਜਾਣੀ ਕਿ ਜੁਡੀਸ਼ੀਅਲ ਰੀਕਾਊਂਟ ਲਈ ਅਰਜ਼ੀ ਦਿੱਤੀ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੰਨੇ ਕਰੀਬੀ ਨਤੀਜੇ ਵਿੱਚ ਕਾਨੂੰਨ ਅਧੀਨ ਮੁੜ ਗਿਣਤੀ ਮੰਗਣਾ ਜ਼ਰੂਰੀ ਹੈ। ਪਰ Kaipara ਜ਼ਿਲ੍ਹਾ ਕੌਂਸਲ ਦੇ ਮੁਖੀ ਜੈਸਨ ਮੈਰਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਸ਼ਾਮ ਨੂੰ ਅਦਾਲਤ ਵੱਲੋਂ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਮੇਅਰ ਦਾ ਸਹੁੰ ਚੁੱਕ ਸਮਾਰੋਹ ਪਹਿਲਾਂ 30 ਅਕਤੂਬਰ ਨੂੰ ਹੋਣਾ ਸੀ, ਪਰ ਹੁਣ ਨਵੰਬਰ ਦੇ ਸ਼ੁਰੂਆਤ ਵਿੱਚ ਇਹ ਮਾਤਾਕੋਹੇ ਮੈਮੋਰੀਅਲ ਹਾਲ ਦੇ ਵਿੱਚ ਕਰਵਾਇਆ ਜਾਵੇਗਾ। ਹਾਲਾਂਕਿ ਟੇਨ ਮੇਅਰ ਨਹੀਂ ਬਣ ਸਕੇ ਹਨ, ਪਰ ਉਹ ਵਾਇਰੋਆ ਵਾਰਡ ਤੋਂ ਕੌਂਸਲਰ ਚੁਣੇ ਗਏ ਹਨ, ਜਿੱਥੇ ਉਹਨਾਂ ਨੇ 999 ਵੋਟਾਂ ਦੀ ਬਹੁਮਤ ਨਾਲ ਜਿੱਤ ਦਰਜ ਕੀਤੀ ਹੈ। ਲਾਰਸਨ ਨੂੰ ਬਾਹਰ ਰਹੇ ਮੇਅਰ ਕ੍ਰੈਗ ਜੈਪਸਨ ਦੀ ਹਮਾਇਤ ਪ੍ਰਾਪਤ ਸੀ। ਸ਼ੁੱਕਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਟੇਨ ਨੇ ਆਪਣੀ ਟੀਮ, ਸਹਿਯੋਗੀਆਂ ਅਤੇ ਇਕਜੁੱਟ Kaipara ਦੀ ਵਕਾਲਤ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਮੇਅਰ ਬਣਨ ਤੋਂ ਥੋੜੇ ਅੰਤਰ ਨਾਲ ਰਹਿ ਗਏ ਹਨ, ਪਰ ਕੌਂਸਲਰ ਚੁਣੇ ਜਾਣ ਤੇ ਉਹ ਖੁਦ ਨੂੰ ਨਿਰਭਰ ਮਹਿਸੂਸ ਕਰ ਰਹੇ ਹਨ। ਉਹਨਾਂ ਵਾਇਰੋਆ ਵਾਰਡ ਦੇ ਪ੍ਰਤੀਨਿਧੀ ਵਜੋਂ ਪੂਰੀ ਤਿਆਰੀ ਨਾਲ ਕੰਮ ਸ਼ੁਰੂ ਕਰਨ ਦੀ ਗੱਲ ਵੀ ਕੀਤੀ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਕੁਝ ਦਿਨ ਆਰਾਮ ਕਰਾਂਗਾ।